1.5 ਲੱਖ ਇੱਕ ਸਿਕਸ ਬੈਂਕ 'ਚ ਮੈਂ ਭਰ ਕੇ ਆਈ। ਉੱਥੋਂ ਮੈਂ ਆ ਕੇ ਮੈਂ ਮੋਗੇ ਜੁਲੀਅਰ ਦੇ ਪੈਸੇ ਦੇਣੇ ਸੀ ਲੱਖ ਰੁਪਈਆ। ਮੈਂ ਕਿਹਾ ਮੈਂ ਇਹਨਾਂ ਦਾ ਵੀ ਦੇ ਜਾ ਉਹਨਾਂ ਦੇ। ਜਦੋਂ ਮੈਂ ਐ ਪੌੜੀ ਦਰਵਾਜ਼ੇ ਤੇ ਚੜ੍ਹਨ ਲੱਗੀ ਸੀ, ਉਹਨਾਂ ਦਾ ਹਜੇ ਗੇਟ ਨਹੀਂ ਸੀ ਖੁੱਲ੍ਹਾ ਹੈਗਾ। ਇੱਕ ਮੁੰਡਾ ਖੰਭੇ ਨਾਲ ਲੱਗਾ ਖੜਾ ਸੀ, ਇੱਕ ਗੱਡੀ 'ਚ ਬੈਠਾ ਸੀਗਾ। ਮੇਰੇ ਕੋਲੇ ਲਾਲ ਰੰਗ ਦਾ ਲਿਫਾਫਾ, ਨਰੰਜਨ ਕੋਟਕਪੂਰੇ ਵਾਲਿਆਂ ਦਾ ਲਿਫਾਫਾ, ਉਹਦੇ ਵਿੱਚ ਮੇਰਾ ਲਾਲ ਰੰਗ ਦਾ ਪਰਸ ਆ, ਸਾਰੇ ਮੇਰੇ ਡਾਕੂਮੈਂਟਾਂ ਵਿੱਚ ਮੇਰੇ ਪੈਸੇ ਆ।
ਹੂੰ
ਜਦੋਂ ਮੇਰਾ ਇੰਜ ਫੜਿਆ ਸੀਗਾ, ਉਹ ਮੁੰਡਾ ਲਾਲ ਟੀ-ਸ਼ਰਟ ਵਾਲਾ ਆਇਆ, ਕਾਲਾ ਪਜਾਮਾ ਪਾਇਆ, ਉਹਨੇ ਮੇਰੇ ਤੋਂ ਖੋਹਿਆ।
ਹੂੰ
ਮੈਂ ਉਹਦੀ ਪੁੱਤ ਐਂ ਕਰਕੇ ਬਾਂਹ ਫੜ ਲਈ, ਉਹ ਭੱਜ ਕੇ ਗੱਡੀ 'ਚ ਵੜ ਗਿਆ।
ਹੂੰ
ਮੈਂ ਗੱਡੀ ਦਾ ਉਹ ਦੂਜਾ ਹੈਂਡਲ ਫੜ ਕੇ ਅੰਦਰ ਵੜੀ। ਜਿਹੜਾ ਮੁੰਡਾ ਗੱਡੀ ਚਲਾਉਂਦਾ ਸੀ, ਉਹਨੇ ਮੈਨੂੰ ਲੱਤ ਮਾਰੀ ਤੇ ਮੈਨੂੰ ਬਾਹਰ ਕੱਢਤਾ। ਮੈਂ ਡਿੱਗ ਪਈ, ਉੱਥੇ ਰੌਲਾ ਪਾਇਆ। ਇੱਕ ਮੋਟਰਸਾਈਕਲ ਵਾਲਾ ਜ਼ਰੂਰ ਮਗਰ ਲੱਗਾ, ਹੋਰ ਨਹੀਂ ਉੱਥੇ ਮੇਰੀ ਕਿਸੇ।
ਕਿਹੜੀ ਬੈਂਕ ਕਿਹੜੀ ਸੀ?
ਬੈਂਕ ਇੱਕ ਸਿਕਸ ਬੈਂਕ ਮੁੱਦਕੀ ਰੋਡ ਤੇ।
ਐਕਸਰੇ ਮੁੱਦਕੀ ਰੋਡ ਤੇ ਇਹ ਸਾਰਾ ਕੁਝ ਉੱਥੇ ਹੋਇਆ?
ਹਾਂ, ਨਹੀਂ, ਇਹ ਮੋਗੇ ਰੋਡ ਤੇ ਹੋਇਆ।
ਇਹ ਮੋਗੇ ਰੋਡ ਤੇ ਹੋਇਆ।
ਉੱਥੇ ਮੈਂ 1.5 ਲੱਖ ਰੁਪਈਆ ਭਰ ਕੇ ਉਧਰੋਂ ਆ ਗਈ ਆਟੋ ਤੇ।
ਇਹਦਾ ਮਤਲਬ ਤੁਹਾਡੇ ਮਗਰ ਲੱਗੇ ਹੋਏ ਸੀ ਉਹ?
ਇਹ ਨਹੀਂ ਮੈਨੂੰ ਪਤਾ ਵੀ ਉੱਥੋਂ ਮੇਰੇ ਮਗਰ ਲੱਗ ਗਏ। ਮੈਂ ਆਟੋ ਤੇ ਆ ਗਈ ਹਾਂ। ਜਦੋਂ ਮੈਂ ਆਟੋ ਇੱਥੋਂ ਉਤਰ ਕੇ ਵੀ ਥਾਂ ਸੁਨਿਆਰੇ ਦੇ ਵੜਨ ਲੱਗੀ, ਉਦੋਂ ਖੋਹੇ ਉਹਨਾਂ ਨੇ ਮੇਰੇ ਤੋਂ। ਇੱਕ ਮੁੰਡੇ ਦੇ ਲਾਲ ਟੀ-ਸ਼ਰਟ ਆ, ਕਾਲਾ ਪਜਾਮਾ, ਇੱਕ ਦੇ ਚਿੱਟੀ ਟੀ-ਸ਼ਰਟ ਆ, ਕਾਲਾ ਪਜਾਮਾ। ਇੱਕ ਉਹ ਜਿਹੜਾ ਚਲਾਉਂਦਾ ਸੀ, ਉਹਦੇ ਮੂਹਰੇ ਮੈਂ ਬਹਿਣ ਲੱਗੀ ਆ, ਉਹ ਖੋਲ ਕੇ ਗੱਡੀ ਉਹਨੇ ਮੈਨੂੰ ਲੱਤ ਮਾਰ ਕੇ ਬਾਹਰ ਸਿੱਟਤਾ, ਮੈਂ ਡਿੱਗ ਪਈ।
ਕਿੰਨੀ ਟੋਟਲ ਅਮਾਉਂਟ ਸੀਗੀ ਤੁਹਾਡੀ?
ਮੈਂ 5 ਲੱਖ ਰੁਪਈਆ ਲੈ ਕੇ ਆਈ, 7 ਲੱਖ ਦੀ ਮੇਰੀ ਉੱਥੇ ਲਿਮਟ ਸੀਗੀ। ਮੈਂ ਡੇੜੀ ਭਰਿਆ ਮੈਨੂੰ ਮੇਰੇ ਬਾਹਰ ਆ, ਮੈਂ ਇਕੱਲੀ ਉੱਥੋਂ ਬਾਹਰੋਂ ਪੈਸੇ ਉਹਨਾਂ ਨੇ ਘੱਲੇ ਸੀਗੇ।
ਤੁਹਾਡੇ ਨਾਲ ਕੋਈ ਹੋਰ ਹੈ ਨਹੀਂ ਸੀ ਕੋਈ? ਇਕੱਲੇ ਸੀ ਤੁਸੀਂ? ਤੇ ਇਹ ਮੋਗਾ ਰੋਡ ਤੇ ਕਿਹੜੀ ਦੁਕਾਨ ਦੀ ਗੱਲ ਕਰਦੇ ਤੁਸੀਂ?
ਮੋਗਾ ਜ਼ਿਲ੍ਹੇ ਵਾਲਾ।
ਜੁਐਲਰ ਮੋਗਾ, ਆਹ ਕਿਹੜੇ ਹੋ? ਹਾਂ,
ਨਹੀਂ, ਜਿਹੜੇ ਮੋਗੇ ਤੋਂ ਆਉਂਦਾ ਹੈ।
ਉਹ ਬਾਬਾ ਰੋਡ ਗਲੀ ਦੇ ਸਾਹਮਣੇ ਜੀ।
ਅੱਛਾ, ਉਹਨਾਂ ਦੇ ਚਲੇ ਗਏ, ਉੱਥੋਂ ਸਾਰੀ ਘਟਨਾ ਵਾਪਰੀ ਆ। ਤੇ ਉੱਥੇ ਸੀਸੀਟੀਵੀ ਤਾਂ ਹੋਊਗੀ?
ਹਾਂ,
ਹਾਂ, ਉੱਥੇ ਵਾਧੂ ਕੈਮਰੇ ਹੈਗੇ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਰਾਜਣੇ ਦੀ ਪੁੱਤ।